ਤੁਹਾਡੇ ਐਡਵੋਕੇਟ ਭਾਈਚਾਰੇ ਤੇ ਵੀ ਇੱਕ ਗਗਨ ਦੇ ਪਰਚਾ ਦਰਜ ਹੋਇਆ ਹੈ।
ਐਡਵੋਕੇਟ ਗਗਨਪ੍ਰੀਤ ਜਿਸ ਦਿਨ ਇਨਸੀਡੈਂਟ ਹੋਈ, ਉਹ ਮੌਕੇ ਤੇ ਮੌਜੂਦ ਨਹੀਂ ਸੀਗੇ ਔਰ ਜੇ ਇਹ ਇਨੋਸੈਂਟ ਪਾਏ ਜਾਂਦੇ, ਇਹਨਾਂ ਦਾ ਨਾਮ ਕੱਢ ਦਿੱਤਾ ਜਾਏਗਾ। ਮਿਸਟਰ ਪ੍ਰਿੰਕਲ ਦੇ ਖਿਲਾਫ ਪੇਸ਼ ਹੋ ਰਹੇ ਹਾਂ ਬਤੌਰ ਐਜ਼ ਐਨ ਐਡਵੋਕੇਟ, ਕਿਉਂਕਿ ਮਿਸਟਰ ਪ੍ਰਿੰਕਲ ਦੇ ਕੋਈ ਕੇਸ ਚੱਲਦੇ ਹੈਗੇ ਨੇ ਕਈ, ਔਰ ਜਿਸ ਵਿੱਚ ਇਹਨਾਂ ਦੇ ਵਿਰੋਧੀ ਜਿਹੜੇ ਹੈਗੇ ਨੇ ਐਡਵੋਕੇਟ, ਉਹ ਮਿਸਟਰ ਗਗਨਪ੍ਰੀਤ ਹੈਗੇ ਨੇ।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਪ੍ਰਿੰਕਲ ਗੋਲੀਕਾਂਡ ਦੇ ਵਿੱਚ ਐਡਵੋਕੇਟ ਜਿਹੜੇ ਹੈ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਆ, ਗੱਲਬਾਤ ਕਰਦੇ ਆ। ਸਰ, ਤੁਸੀਂ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਏ ਸੀ, ਤੁਹਾਡੇ ਐਡਵੋਕੇਟ ਭਾਈਚਾਰੇ ਤੇ ਵੀ ਇੱਕ ਗਗਨ ਦੇ ਪਰਚਾ ਦਰਜ ਹੋਇਆ ਹੈ। ਅੰਦਰ ਗਏ ਹੋ, ਕੀ ਗੱਲਬਾਤ?
ਅਸੀਂ ਅੱਜ ਸੀਪੀ ਆਫਿਸ ਜਿਹੜੇ ਹੈਗੇ ਨੇ, ਐਡਵੋਕੇਟ ਗਗਨਪ੍ਰੀਤ ਜਿਹੜੇ ਕਿ ਇੱਕ ਐਫਆਈਆਰ ਨੰਬਰ 111 ਚ ਇਨਵੋਲਵ ਕਰ ਦਿੱਤਾ ਗਿਆ ਕਿ ਉਹਨਾਂ ਨੇ ਗੋਲੀਆਂ ਚੱਲੀਆਂ ਹੈਗੀਆਂ ਮੌਕੇ ਤੇ, ਮਿਸਟਰ ਪ੍ਰਿੰਕਲ ਜਿਹੜੇ ਹੈਗੇ ਨੇ ਉਹਦੇ ਵਿੱਚ ਉਹ ਐਜ਼ ਮੁਲਜ਼ਮ ਸੀਗੇ, ਜਦ ਕਿ ਐਡਵੋਕੇਟ ਗਗਨਪ੍ਰੀਤ ਜਿਸ ਦਿਨ ਇਨਸੀਡੈਂਟ ਹੋਈ, ਉਹ ਮੌਕੇ ਤੇ ਮੌਜੂਦ ਨਹੀਂ ਸੀਗੇ, ਉਹ ਆਪਣੇ ਇੱਕ ਫੈਮਿਲੀ ਫੰਕਸ਼ਨ ਤੇ ਸੀਗੇ। ਔਰ ਅਸੀਂ ਉਸ ਦੇ ਸਾਰੇ ਪ੍ਰੂਫ ਜਿਹੜੇ ਹੈਗੇ ਨੇ ਸੀਪੀ ਸਾਹਿਬ ਨੂੰ ਦੱਸ ਦਿੱਤੇ ਹੈਗੇ ਨੇ। ਸੀਪੀ ਸਾਹਿਬ ਨੇ ਸਾਨੂੰ ਅਸ਼ੋਰ ਕੀਤਾ ਹੈ ਵੀ ਕੋਈ ਵੀ ਇਨੋਸੈਂਟ ਬੰਦੇ ਦੇ ਜਿਹੜੇ ਹੈਗੇ ਨੇ, ਇਹਦੇ 'ਚ ਕੋਈ ਵੀ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਏਗੀ ਔਰ ਜੇ ਇਹ ਇਨੋਸੈਂਟ ਪਾਏ ਜਾਂਦੇ, ਇਹਨਾਂ ਦਾ ਨਾਮ ਕੱਢ ਦਿੱਤਾ ਜਾਏਗਾ। ਔਰ ਅਸੀਂ ਸੀਪੀ ਸਾਹਿਬ ਨੂੰ ਇਹ ਕਿਹਾ ਹੈਗਾ ਕਿ ਜਿਹੜੇ ਇਨੋਸੈਂਟ ਲੋਕ ਜਿਹੜੇ ਹੈਗੇ ਨੇ, ਉਹਨਾਂ ਤੇ ਕੋਈ ਵੀ ਕਾਰਵਾਈ ਕਰਨੀ ਹੈਗੀ ਆ, ਤੁਸੀਂ ਪਹਿਲਾਂ ਜ਼ਰੂਰ ਇਨਕੁਆਇਰੀ ਕਰੋ, ਕਿਉਂਕਿ ਸਮਾਜ 'ਚ ਹਰ ਇੱਕ ਇਨਸਾਨ ਨੂੰ ਆਪਣਾ ਨਾਮ ਔਰ ਰੁਤਬਾ ਬਣਾਉਂਦੇ ਬਹੁਤ ਸਮਾਂ ਲੱਗ ਜਾਂਦਾ ਹੈਗਾ। ਔਰ ਜਦੋਂ ਤੁਸੀਂ ਇੱਦਾਂ ਦੀ ਨਿਊਜ਼ ਕੋਈ ਚੱਲ ਜਾਂਦੀ ਹੈ, ਕਿਸੇ ਦੇ ਖਿਲਾਫ ਮੁਕੱਦਮਾ ਦਰਜ ਹੋ ਜਾਂਦਾ, ਉਸ ਦੀ ਛਵੀ ਖਰਾਬ ਹੁੰਦੀ ਹੈਗੀ ਹੈ। ਸੋ ਇਹ ਨਹੀਂ ਹੋਣਾ ਚਾਹੀਦਾ ਹੈਗਾ। ਤੇ ਜੇ ਤੁਸੀਂ ਕੋਈ ਵੀ ਬੰਦਾ ਕਿਸੇ ਦੇ ਖਿਲਾਫ, ਜੇ ਹੀ is advocate, ਤੇ ਉਹਦੇ ਖਿਲਾਫ ਤੁਸੀਂ ਪਹਿਲਾਂ ਇਨਕੁਆਇਰੀ ਕਰਦੇ ਔਰ ਫਿਰ ਉਹਨੂੰ ਨਾਮਜ਼ਦ ਕਰਦੇ, ਤੇ ਸਾਨੂੰ ਜੇ ਉਹ ਇਨਵੋਲਵ ਹੁੰਦਾ, ਸਾਡੀ ਬਾਰ ਐਸੋਸੀਏਸ਼ਨ ਬਿਲਕੁਲ ਉਹਨੂੰ ਸਪੋਰਟ ਨਾ ਕਰਦੀ। ਪਰ ਜਿੱਥੇ ਇੱਕ ਇਨੋਸੈਂਟ ਲਾਇਰ ਜਿਹੜਾ ਕਿ ਇੱਕ ਉਸ ਕੰਪਲੇਨੈਂਟ ਦੇ ਖਿਲਾਫ ਬਤੌਰ ਐਜ਼ ਵਕੀਲ ਪੇਸ਼ ਹੋ ਰਿਹਾ ਹੈ, ਉਹਨੂੰ ਤੁਸੀਂ ਨਾਮਜ਼ਦ ਕਰਕੇ ਉਹਨੂੰ ਆਪਣੀ ਪ੍ਰੋਫੈਸ਼ਨਲ ਡਿਊਟੀ ਕਰਨ ਤੋਂ ਰੋਕੋਗੇ, ਤੇ ਫਿਰ ਅਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਸਮੂਹ ਵਕੀਲ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਉਹਦੇ ਵਾਸਤੇ ਖੜੇ ਹਾਂ ਔਰ ਜੇ ਕੋਈ ਇਸ ਦੇ ਵਾਸਤੇ ਸਖਤ ਕਦਮ ਵੀ ਚੱਕਣਾ ਪਿਆ, ਅਸੀਂ ਬਿਲਕੁਲ ਲੈਣ ਨੂੰ ਤਿਆਰ ਹਾਂ।
ਸਰ, ਅੱਜ ਤਾਂ ਕਿਹਾ ਗਿਆ ਸੀਗਾ ਕਿ ਹੜਤਾਲ ਕੀਤੀ ਜਾਊਗੀ, ਕੋਈ ਕੰਮ ਨਹੀਂ ਕੀਤਾ ਜਾਊਗਾ, ਤੇ ਹੁਣ ਹੜਤਾਲ ਕਰ ਰਹੇ ਹੋ ਜਾਂ ਕੰਮ ਕਰੋਗੇ?
ਦੇਖੋ, ਅੱਜ ਸੀਪੀ ਸਾਹਿਬ ਨੇ ਸਾਨੂੰ ਅਸ਼ੋਰੈਂਸ ਦੇ ਦਿੱਤੀ ਹੈਗੀ ਹੈ ਔਰ ਅਸੀਂ ਗਗਨਪ੍ਰੀਤ ਜੀ ਨਾਲ ਵੀ ਗੱਲ ਕੀਤੀ ਹੈਗੀ ਹੈ ਔਰ ਹੀ is satisfied ਕਿ ਜਿਹੜੀ ਸੀਪੀ ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈਗੀ ਹੈ ਵੀ ਜੇ ਫੇਅਰ ਇਨਕੁਆਇਰੀ ਕਰਕੇ ਇਹਨਾਂ ਦਾ ਨਾਮ ਕੱਢਿਆ ਜਾਊਗਾ, ਔਰ ਅਸੀਂ ਉਸ ਗੱਲ ਤੋਂ ਸੈਟੀਸਫਾਈਡ ਹੈਗੇ ਹਾਂ। ਹੁਣ ਨੇ ਥੋੜੀ ਦੇਰ ਚ ਅਸੀਂ ਸਮੂਹ ਵਕੀਲ ਅਸੀਂ ਬੈਠਾਂਗੇ ਔਰ ਜੇ ਸਾਰੇ ਸਹਿਮਤੀ ਦੇਣਗੇ ਤੇ ਫਿਰ ਅਸੀਂ ਇਹਨੂੰ ਵਿਡਰਾਅ ਕਰਾਂਗੇ।
ਸਰ, ਪ੍ਰਿੰਕਲ ਨੇ ਨਾਮ ਲਿੱਤਾ ਕਿਉਂ ਗਗਨ ਦਾ? ਕੀ ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਕੇਸ ਨੂੰ ਲੈ ਕੇ?
ਐਡਵੋਕੇਟ ਗਗਨਪ੍ਰੀਤ ਜਿਹੜੇ ਹੈਗੇ ਨੇ, ਉਹ ਮਿਸਟਰ ਪ੍ਰਿੰਕਲ ਦੇ ਖਿਲਾਫ ਪੇਸ਼ ਹੋ ਰਹੇ ਹੈ ਬਤੌਰ ਐਜ਼ ਐਨ ਐਡਵੋਕੇਟ, ਕਿਉਂਕਿ ਮਿਸਟਰ ਪ੍ਰਿੰਕਲ ਦੇ ਕੋਈ ਕੇਸ ਚੱਲਦੇ ਹੈਗੇ ਨੇ ਕਈ, ਔਰ ਜਿਸ ਵਿੱਚ ਇਹਨਾਂ ਦੇ ਵਿਰੋਧੀ ਜਿਹੜੇ ਹੈਗੇ ਨੇ ਐਡਵੋਕੇਟ, ਉਹ ਮਿਸਟਰ ਗਗਨਪ੍ਰੀਤ ਹੈਗੇ ਨੇ। ਉਹਨਾਂ ਨੇ ਦੇਖਿਆ ਕਿ ਜਿਹੜੇ ਗਗਨਪ੍ਰੀਤ ਜੀ ਨੂੰ ਰੋਕਣ ਦੀ ਲਈ ਇਹ ਹਥਕੰਡਾ ਅਪਣਾਇਆ ਗਿਆ ਹੈਗਾ, ਔਰ ਜੋ ਮੈਂ ਸੋਚਦਾ ਬਿਲਕੁਲ ਗਲਤ ਹੈਗਾ। ਜੇ ਤੁਹਾਡੀ ਕੋਈ ਗਗਨਪ੍ਰੀਤ ਜੀ ਨਾਲ ਕੋਈ ਹੈਗੀ ਹੈ ਵਜ੍ਹਾ ਰੰਜਿਸ਼ ਹੈਗੀ ਹੈ, ਤੁਸੀਂ ਕੋਰਟ 'ਚ ਉਹਨੂੰ ਕਰੋ, ਬਟ ਇਦਾਂ ਦੇ ਜਿਹੜੇ ਇਨਸੀਡੈਂਟਸ ਹੈਗੇ ਨੇ, ਇਹ ਸਮਾਜ ਲਈ ਬਹੁਤ ਹੀ ਗਲਤ ਮੈਸੇਜ ਹੈਗਾ ਔਰ ਇਦਾਂ ਦੇ ਇਨਸੀਡੈਂਟਸ ਨਹੀਂ ਹੋਣੇ ਚਾਹੀਦੇ।
ਜੇ ਸਰ, ਜੇ ਗਗਨਪ੍ਰੀਤ ਦੇ ਇਲਾਵਾ ਜੇ ਕੋਈ ਹੋਰ ਉਹਨਾਂ ਦੇ ਖਿਲਾਫ ਕੇਸ ਲੜ ਜਾਂਦਾ, ਮਤਲਬ ਫਿਰ ਉਹਨਾਂ ਦਾ ਵੀ ਇਦਾਂ ਹੀ ਇਹੀ ਹਾਲ ਹੋਣਾ?
ਦੇਖੋ, ਇਹ ਗਲਤ ਹੈ, ਇਹੀ ਤਾਂ ਅਸੀਂ ਸਮਝਾ ਰਹੇ ਹਾਂ। ਦੇਖੋ, ਇਹ ਸਟੈਚੂਟਰੀ ਡਿਊਟੀ ਹੈਗੀ ਆ, ਬਾਰ ਕੌਂਸਲ ਆਫ ਇੰਡੀਆ ਨੇ ਜਿਹੜੇ ਹੈਗੇ ਨੇ ਸਾਰੇ ਲਾਇਰਸ ਨੂੰ ਦਿੱਤੀ ਗਈ ਹੈਗੀ ਆ ਔਰ ਲਾਇਰਸ ਦਾ ਜਿਹੜਾ ਕੰਮ ਹੀ ਇਹ ਹੈ ਕਿ ਉਹ ਸਮਾਜ ਦੇ ਹਰ ਵਰਗ ਨੂੰ ਜਿਹੜੇ ਹੈਗੇ ਨੇ ਉਹ ਰਿਪਰੈਜ਼ੈਂਟ ਕਰਦੇ ਹੈਗੇ ਆ। ਦੇਖੋ, ਇਹ ਅਸੀਂ ਉਹ ਨਹੀਂ ਕਰਨਗੇ ਤੇ ਕੋਈ ਹੋਰ ਕਰੇਗਾ। ਇਹ ਉਹਨਾਂ ਦੀ ਡਿਊਟੀ ਹੈਗੀ ਹੈ। ਉਹਨਾਂ ਨੇ ਜੇ ਫੀਸ ਲਿੱਤੀ ਹੈਗੀ ਆ, ਉਹਨਾਂ ਦਾ ਕੰਮ ਹੀ ਇਹ ਹੈਗਾ ਵੀ ਉਹਨਾਂ ਨੇ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਹੈਗਾ। ਸੋ ਜੇ ਕੋਈ ਕਲਾਇੰਟ ਨੂੰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਸਮਝਾਉਂਗਾ ਆਮ ਜਨਤਾ ਨੂੰ ਵੀ, ਵੀ ਜੇ ਕੋਈ ਤੁਹਾਡੇ ਖਿਲਾਫ ਵਕੀਲ ਪੇਸ਼ ਹੁੰਦਾ, ਉਹਨਾਂ ਦਾ ਆਪਸੀ ਤੁਹਾਡੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ, ਉਹ ਸਿਰਫ ਆਪਣੇ ਕਲਾਇੰਟ ਦਾ ਪੱਖ ਰੱਖ ਰਿਹਾ ਹੈ।
ਸਰ, ਜਦੋਂ ਇਹ ਮਾਮਲਾ ਹੋਇਆ, FIR ਹੋਈ, ਉੱਥੇ ਗੋਲੀਆਂ ਚੱਲੀਆਂ, ਉਸ ਤੋਂ ਬਾਅਦ ਇੱਕ ਆਡੀਓ ਵੀ ਬੜੀ ਵਾਇਰਲ ਹੋਈ ਹੈ, ਜਿਹੜਾ ਕੀ ਹੈ ਜਿਹਨੇ ਗੋਲੀਆਂ ਚਲਾਈਆਂ ਤੇ ਉਹ 'ਚ ਪ੍ਰਿੰਕਲ 'ਚ ਆਪਸ 'ਚ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ।
ਮੈਂ ਇਹੀ ਕਹਿ ਰਿਹਾ ਹੈਗਾ ਕਿ ਪੰਜਾਬ ਦੀ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈਗੀ ਹੈ। ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਅਗਰੈਸਿਵਨੈਸ ਜਿਹੜਾ ਹੈਗਾ ਉਹ ਬਹੁਤ ਘਟਾਉਣ ਦੀ ਲੋੜ ਹੈਗੀ ਹੈ। ਪੰਜਾਬ ਦੇ ਲੋਕ ਬਹੁਤ ਜ਼ਿਆਦਾ ਅਗਰੈਸਿਵ ਹੈ। ਮੈਂ ਵੀ ਕਈ ਵਾਰੀ ਜਾਂਦਾ ਹੁੰਦਾ, ਦੇਖਦਾ ਹੁੰਦਾ ਲੋਕੀ ਸੜਕਾਂ ਤੇ ਲੜਨ ਲੱਗ ਜਾਂਦੇ ਨੇ, ਇੰਨਾ ਅਗਰੈਸਿਵ ਹੈਗੇ ਆ। ਸਾਨੂੰ ਸਭ ਤੋਂ ਪਹਿਲਾਂ ਜਿਹੜੀ ਹੈਗੀ ਹੈ ਇੱਕ ਦੂਜੇ ਪ੍ਰਤੀ ਰਿਸਪੈਕਟ ਬਣਾਉਣ ਦੀ ਬਹੁਤ ਜ਼ਰੂਰਤ ਹੈਗੀ ਹੈ ਕਿ ਕੋਈ ਵੀ ਸੜਕ ਤੇ ਜਾ ਰਿਹਾ ਹੈ, ਉਹ ਕਿਸੇ ਦਾ ਬ੍ਰਦਰ ਹੈ, ਸਿਸਟਰ ਹੈ, ਕੋਈ ਕਿਸੇ ਦਾ ਫਾਦਰ ਹੈ, ਕੋਈ ਸਾਰੇ ਹੀ ਸਮਾਜ 'ਚ ਇੱਕ ਰਿਸਪੈਕਟੇਬਲ ਹੈਗੇ ਆ। ਜਦੋਂ ਆਪਾਂ ਕਿਸੇ ਨੂੰ ਕੋਈ ਗੱਲ ਕਹਿ ਦਿੰਦੇ ਹੈਗੇ ਆ ਤੇ ਨੈਚੁਰਲੀ ਉਹਦਾ ਖੂਨ ਖੌਲ ਜਾਂਦਾ ਹੈਗਾ, ਉਹ ਅਗਰੈਸਿਵਨੈਸ 'ਚ ਇਦਾਂ ਦੇ ਲੜਾਈ ਝਗੜੇ ਹੁੰਦੇ ਆ। ਹੁਣ ਜਿਵੇਂ ਗੁਰਵਿੰਦਰ ਸਿੰਘ ਪ੍ਰਿੰਕਲ ਦਾ ਵੀ ਜਿਹੜਾ ਮੈਟਰ ਹੈਗਾ, ਉਹਨਾਂ ਨੇ ਕਾਫੀ ਇੱਕ ਅਗਰੈਸਿਵ ਜਿਹੜੀਆਂ ਤੁਸੀਂ ਕਿਹਾ ਵੀ ਸਟੇਟਮੈਂਟ ਦੇ ਦਿੱਤੀ ਵੀ ਤੇਰੀ ਮਾਂ ਇਦਾਂ ਹੈ ਜਾਂ ਉੱਦਾਂ ਹੈ, ਤੇ ਕੋਈ ਬਹੁਤ ਹੀ ਗਲਤ ਹੈਗੀ ਹੈ। ਮਾਂ ਮਾਂ ਹੁੰਦੀ ਹੈ, ਮਾਂ ਸਾਰਿਆਂ ਦੀ ਮਾਂ ਹੈ, ਠੀਕ ਹੈ। ਉਹ ਸਾਡੀ ਮੇਰੀ ਵੀ ਮਾਂ ਹੈਗੀ ਹੈ, ਤੁਹਾਡੀ ਵੀ ਮਾਂ ਹੈਗੀ ਹੈ, ਸਾਰਿਆਂ ਦੀ ਮਾਂ, ਮਾਂ ਦਾ ਦਰਜਾ ਔਰ ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ ਹੈਗਾ। ਸੋ ਇੱਕ ਰਿਸਪੈਕਟ ਜਿਹੜੀ ਹੈਗੀ ਹੈ ਤੁਹਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਬਣਾ ਕੇ ਰੱਖੋ ਤਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਹੈਗਾ ਬਿਲਕੁਲ ਠੀਕ ਰਵੇ, ਅਮਨ ਸ਼ਾਂਤੀ ਰਵੇ। ਅਸੀਂ ਆਪਣੇ ਬੱਚਿਆਂ ਨੂੰ ਇੱਥੇ ਸੈਟਲ ਕਰੀਏ, ਨਾ ਕਿ ਬੱਚਿਆਂ ਨੂੰ ਬਾਹਰ ਭੇਜੀਏ। ਜੇ ਤੁਸੀਂ ਇਦਾਂ ਦੀ ਹਰਕਤਾਂ ਕਰੋਗੇ ਤੇ ਫਿਰ ਕੋਈ ਵੀ ਆਪਣੇ ਬੱਚਿਆਂ ਨੂੰ ਇੱਥੇ ਰਹਿਣ ਲਈ ਨਹੀਂ ਛੱਡੇਗਾ।
ਸਰ, ਕੋਈ ਅੰਦਰ ਪੁਲਿਸ ਕਮਿਸ਼ਨਰ ਨੇ ਕੋਈ ਟਾਈਮ ਦਿੱਤਾ, ਕੋਈ 5 ਦਿਨ, 10 ਦਿਨ, ਕਿ ਇੰਨੇ ਦਿਨ ਦੇ ਵਿੱਚ ਮਾਮਲਾ ਜਿਹੜਾ ਸੁਲਝਾ ਲਿੱਤਾ ਜਾਊਗਾ, ਐਡਵੋਕੇਟ ਦਾ ਨਾਮ ਹੈ ਜਿਹੜਾ ਬਾਹਰ ਕੱਢ ਦਿੱਤਾ ਜਾਊਗਾ, ਇਨਕੁਆਇਰੀ ਕੋਈ ਕੀਤੀ ਜਾਊ?
ਸੀਪੀ ਸਾਹਿਬ ਨੇ ਜੁਆਇੰਟ ਸੀਪੀ ਸਾਹਿਬ ਦੀ ਡਿਊਟੀ ਲਗਾ ਦਿੱਤੀ ਹੈ ਕਿ ਉਹ ਪਰਸਨਲੀ ਇਸ ਮਾਮਲੇ 'ਚ ਇਨਵੈਸਟੀਗੇਟ ਕਰਨਗੇ, ਤੇਜਾ ਜੀ। ਔਰ ਕਿਉਂਕਿ ਅੱਜ ਉਹ ਥੋੜਾ ਜਿਹਾ ਅੱਜ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਆ ਰਹੇ ਹੈਗੇ ਨੇ ਸਾਡੇ ਲੁਧਿਆਣੇ, ਉਹਨਾਂ ਦੀ ਉੱਥੇ ਡਿਊਟੀ ਹੈਗੀ ਆ ਔਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਅਪਰਾਈਜ਼ ਕਰਾਵਾਂਗੇ ਔਰ ਜਿਹੜਾ ਹੈਗਾ ਇਹਨਾਂ ਦਾ ਨਾਮ ਜਿਹੜਾ ਹੈਗਾ ਔਰ ਇਹਦੇ 'ਚ FIR 'ਚ ਰਿਮੂਵ ਕੀਤਾ ਜਾਏਗਾ।
ਦੱਸਿਆ ਜਾ ਰਿਹਾ ਕਿ ਅੱਜ ਵਕੀਲ ਭਾਈਚਾਰਾ ਜਿਹੜਾ ਕਿ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਮਿਲਣ ਪਹੁੰਚਿਆ। ਕਾਰਨ ਕੀ ਸੀ? ਕੁਝ ਦਿਨ ਪਹਿਲਾਂ ਪ੍ਰਿੰਕਲ ਤੇ ਜਿਹੜਾ ਕੀ ਹੈ ਗੋਲੀਆਂ ਚਲਾਈਆਂ ਗਈਆਂ ਅਤੇ ਉਸ ਦੇ ਵਿੱਚ ਇੱਕ ਐਡਵੋਕੇਟ ਗਗਨਪ੍ਰੀਤ ਦਾ ਨਾਮ ਹੈ ਜਿਹੜਾ ਉਹ FIR ਦੇ ਵਿੱਚ ਲਿਖ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਬਾਰ ਕੌਂਸਲਰ ਨੇ ਜਿਹੜਾ ਕਿ ਇੱਕ ਨਿਰਣੇ ਲਿਆ ਕਿ ਸਾਡੇ ਐਡਵੋਕੇਟ ਦਾ ਨਾਮ ਹੈ ਜਿਹੜਾ ਨਜਾਇਜ਼ ਤੌਰ ਤੇ ਇਸ FIR number ਦੇ ਵਿੱਚ ਲਿਖਿਆ ਗਿਆ ਤੇ ਉਸ ਨੂੰ ਲੈ ਕੇ, ਉਸ ਮਸਲੇ ਨੂੰ ਲੈ ਕੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਊਗੀ। ਜੁਆਇੰਟ ਸੀਪੀ ਖੁਦ ਇਸ ਮਾਮਲੇ ਦੀ ਜਾਂਚ ਕਰਨਗੇ, ਪੁਖਤਾ ਜਿਹੜੀਆਂ ਗੱਲਾਂ ਉਹ ਸਾਹਮਣੇ ਆਣਗੀਆਂ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਪ੍ਰਿੰਕਲ ਮਾਮਲੇ ਦੇ ਵਿੱਚ ਜਦੋਂ ਐਡਵੋਕੇਟ ਦਾ ਨਾਮ ਆਇਆ, ਉਸ ਦਾ ਇਸ ਮਾਮਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਪ੍ਰਿੰਕਲ ਦੇ ਖਿਲਾਫ ਜ਼ਰੂਰ ਉਹਨਾਂ ਨੇ ਇੱਕ ਕੇਸ ਹੈ ਜਿਹੜਾ ਕਿ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਲੜਿਆ ਸੀ। ਇਸ ਕਰਕੇ ਕਿਹਾ ਜਾ ਰਿਹਾ ਕਿ ਪ੍ਰਿੰਕਲ ਵੱਲੋਂ ਉਸ ਦਾ ਨਾਮ ਹੈ ਜਿਹੜਾ ਐਡਵੋਕੇਟ ਦਾ ਲਿੱਤਾ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਹੈ ਜਿਹੜੀ ਇਨਕੁਆਇਰੀ ਕਰ ਰਹੀ ਹੈ। ਫਿਲਹਾਲ ਐਡਵੋਕੇਟ ਦੇ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਸ਼ੁੱਕਰਵਾਰ ਵਾਲੇ ਦਿਨ ਜਿਹੜਾ ਕਿ ਸ਼ਾਮ ਨੂੰ ਹਮਲਾ ਹੋਇਆ ਸੀ ਤੇ ਹੁਣ ਵਕੀਲ ਭਾਈਚਾਰਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਿਆ। ਹੁਣ ਆਉਣ ਵਾਲਾ ਸਮੇਂ ਦੇਖੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੋਂ ਕੀ ਬਣਦਾ। ਜੁੜੇ ਹੋ summer news ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਰਿਪੋਰਟ। ਧੰਨਵਾਦ।